ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਦੇ ਸੋਚਿਆ ਹੈ ਕਿ ਕੁਝ ਗੱਲਾਂ ਇੰਨੀਆਂ ਅਜੀਬ, ਇੰਨੀਆਂ ਅਨੋਖੀਆਂ ਤੇ ਇੰਨੀਆਂ ਦਿਲਚਸਪ ਹੋ ਸਕਦੀਆਂ ਹਨ ਕਿ ਉਹ ਤੁਹਾਡਾ ਦਿਮਾਗ ਹਿਲਾ ਸਕਦੀਆਂ ਨੇ? ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਹਰ ਦਿਲ ਨੂੰ ਹਿਲਾ ਕੇ ਦੇਣ ਵਾਲੇ ਅਜਿਹੇ ਤੱਥ ਜੋ ਤੁਹਾਨੂੰ ਹੈਰਾਨ ਵੀ ਕਰਨਗੇ ਤੇ ਦਿਲਚਸਪ ਵੀ ਲੱਗਣਗੇ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਆਖਰੀ ਤੱਥ ਤੁਹਾਡੀ ਸੋਚ ਨੂੰ ਹੀ ਚੁਣੌਤੀ ਦੇਵੇਗਾ। ਨੰਬਰ 1, ਮਨੁੱਖੀ ਦਿਮਾਗ ਇੰਨਾ ਤੇਜ਼ ਹੁੰਦਾ ਹੈ ਕਿ ਮਨੁੱਖ ਦਾ ਦਿਮਾਗ ਇੱਕ ਸੈਕਿੰਡ ਦੇ ਵਿੱਚ ਮਿਲੀਅਨ ਸਿਗਨਲ ਭੇਜ ਸਕਦਾ ਹੈ। ਇਹ ਇੰਨਾ ਤੀਬਰ ਹੈ ਕਿ ਇੱਕ ਕੰਪਿਊਟਰ ਨੂੰ ਵੀ ਉਹੀ ਕੰਮ ਕਰਨ ਲਈ ਸਾਲ ਲੱਗ ਜਾਣਗੇ। ਦਿਮਾਗ ਦੀ ਸ਼ਕਤੀ ਸੂਰਜ ਦੀ ਰੋਸ਼ਨੀ ਨਾਲ ਭਰਪੂਰ 10 ਵਾਟ ਦੇ ਬੱਲਬ ਵਰਗੀ ਹੁੰਦੀ ਆ। ਜਦੋਂ ਤੁਸੀਂ ਸੋਚਦੇ ਹੋ, ਤੁਸੀਂ ਊਰਜਾ ਖਪਾ ਰਹੇ ਹੁੰਦੇ ਹੋ। ਨੰਬਰ 2, ਆਕਟੋਪਸ ਦੇ ਤਿੰਨ ਦਿਲ ਹੁੰਦੇ ਨੇ। ਹਾਂ, ਤੁਸੀਂ ਸਹੀ ਸੁਣਿਆ, ਆਕਟੋਪਸ ਦੇ ਤਿੰਨ ਦਿਲ ਹੁੰਦੇ ਹਨ। ਜਦੋਂ ਉਹ ਤਰ ਰਿਹਾ ਹੁੰਦਾ ਹੈ, ਉਹਨਾਂ ਵਿੱਚੋਂ ਇੱਕ ਦਿਲ ਬੰਦ ਹੋ ਜਾਂਦਾ ਹੈ, ਇਸ ਕਰਕੇ ਉਹ ਹਮੇਸ਼ਾ ਥੱਕਿਆ ਥੱਕਿਆ ਲੱਗਦਾ ਹੈ। ਨੰਬਰ 3, ਸਰੀਰ ਦੀਆਂ ਕੋਠੜੀਆਂ 100 ਟ੍ਰਿਲੀਅਨ ਤੋਂ ਵੱਧ ਹੁੰਦੀਆਂ ਹਨ। ਤੁਹਾਡੇ ਸਰੀਰ 'ਚ ਲਗਭਗ 100 ਟ੍ਰਿਲੀਅਨ ਸੈੱਲ ਹੁੰਦੇ ਨੇ ਅਤੇ ਹਰ ਸੈੱਲ 'ਚ ਇੱਕ ਪੂਰਾ ਕੰਮ ਕਰਨ ਵਾਲੀ ਮਾਈਕਰੋ ਫੈਕਟਰੀ ਹੁੰਦੀ ਹੈ। ਇਹ ਸਾਡਾ ਸਰੀਰ ਹੀ ਨਹੀਂ, ਸਾਇੰਟੀਫਿਕ ਇੰਜੀਨੀਅਰਿੰਗ ਦਾ ਸ਼ਾਹਕਾਰ ਹੈ। ਨੰਬਰ 4, ਕੁਝ ਪੰਛੀ 7 ਦਿਨ ਤੱਕ ਨੀਂਦ ਨਹੀਂ ਲੈਂਦੇ। ਅਲਬਾਤਰਸ ਨਾਂ ਦਾ ਪੰਛੀ ਸਮੁੰਦਰ ਉੱਤੇ ਲੰਬੇ ਸਮੇਂ ਲਈ ਉੱਡ ਸਕਦਾ ਹੈ, 7 ਦਿਨ ਤੱਕ ਵੀ। ਇਹ ਉੱਡਦੇ ਹੋਏ ਅੱਧੀ ਨੀਂਦ ਲੈਂਦਾ ਹੈ, ਦਿਮਾਗ ਦੇ ਅੱਧੇ ਹਿੱਸੇ ਨਾਲ ਸੌਂਦਾ ਹੈ ਅਤੇ ਅੱਧੇ ਹਿੱਸੇ ਨਾਲ ਉੱਡਦਾ ਹੈ। ਨੰਬਰ 5, ਬੱਚਾ ਮਾਂ ਦੇ ਗਰਭ ਵਿੱਚ ਵੀ ਰੋਂਦਾ ਹੈ। ਇਹ ਇੱਕ ਅਜੀਬ ਗੱਲ ਆ, ਪਰ ਇਹ ਸੱਚ ਆ। ਜਦੋਂ ਬੱਚਾ ਮਾਂ ਦੇ ਗਰਭ ਵਿੱਚ ਹੁੰਦਾ ਹੈ, ਉਹ ਰੋਣਾ, ਹੱਸਣਾ, ਈਵਨ ਖੰਘਣਾ ਵੀ ਸਿੱਖ ਜਾਂਦਾ ਹੈ। ਜਨਮ ਤੋਂ ਪਹਿਲਾਂ ਹੀ ਜ਼ਿੰਦਗੀ ਦੀ ਸ਼ੁਰੂਆਤ ਹੋ ਚੁੱਕੀ ਹੁੰਦੀ ਹੈ। ਨੰਬਰ 6, ਤੁਹਾਡੀਆਂ ਹੱਡੀਆਂ ਓਨੀਆਂ ਮਜ਼ਬੂਤ ਨੇ ਜਿੰਨੀਆਂ ਤੁਸੀਂ ਸੋਚ ਨਹੀਂ ਸਕਦੇ। ਮਨੁੱਖੀ ਹੱਡੀਆਂ ਖਾਸ ਕਰਕੇ ਜਵਾਨ ਉਮਰ ਵਿੱਚ ਕੰਕਰੀਟ ਤੋਂ ਵੀ ਵੱਧ ਮਜ਼ਬੂਤ ਹੁੰਦੀਆਂ ਨੇ। ਤੁਹਾਡੀ ਰੀੜ੍ਹ ਦੀ ਹੱਡੀ 2 ਟਨ ਤੱਕ ਦਾ ਭਾਰ ਝੱਲ ਸਕਦੀ ਆ, ਜਿਵੇਂ ਕਿ ਦੋ ਛੋਟੀਆਂ ਕਾਰਾਂ। ਨੰਬਰ 7, ਧਰਤੀ ਦੇ ਵਿੱਚ ਇੱਕ ਅਜਿਹੀ ਥਾਂ ਜਿੱਥੇ ਗ੍ਰੈਵਿਟੀ ਨਹੀਂ ਹੁੰਦੀ। ਕੈਨੇਡਾ ਦੇ ਹਡਸਨ ਵੇ ਖੇਤਰ ਵਿੱਚ ਗੁਰੂਤਾਕਰਸ਼ਣ ਘੱਟ ਹੈ। ਜਦੋਂ ਤੁਸੀਂ ਉੱਥੇ ਖੜ੍ਹੇ ਹੋਵੋਗੇ, ਤੁਸੀਂ ਕੁਝ ਗ੍ਰਾਮ ਹਲਕੇ ਹੋ ਜਾਵੋਗੇ। ਇਹ ਗੱਲ ਸਾਇੰਸ ਨੂੰ ਵੀ ਅੱਜ ਤੱਕ ਹੈਰਾਨ ਕਰਦੀ ਆ। ਨੰਬਰ 8, ਤੁਸੀਂ ਅੱਗ ਨੂੰ ਨੀਲੀ, ਲਾਲ ਜਾਂ ਨਾਰੰਗੀ ਰੰਗ ਦੀ ਵੇਖੀ ਹੋਵੇਗੀ, ਪਰ ਅੰਤਰਿਕਸ਼ ਵਿੱਚ ਅੱਗ ਦੀ ਕੋਈ ਲਪਟ ਨਹੀਂ ਹੁੰਦੀ, ਕਿਉਂਕਿ ਉੱਥੇ ਗੁਰੂਤਾਕਰਸ਼ਣ ਵੀ ਨਹੀਂ ਹੁੰਦਾ। ਅੱਗ ਸਿਰਫ ਗੋਲ ਸ਼ਕਲ ਵਿੱਚ ਸੜਦੀ ਆ, ਕੋਈ ਲਪਟ, ਕੋਈ ਧੂੰਆਂ ਨਹੀਂ। ਨੰਬਰ 9, ਹਾਥੀ ਨਹੀਂ ਉੱਡ ਸਕਦੇ, ਪਰ ਉਹਨਾਂ ਦੀ ਯਾਦਦਾਸ਼ਤ ਗਜ਼ਬ ਦੀ ਹੁੰਦੀ ਆ। ਹਾਥੀ ਸਾਲਾਂ ਪੁਰਾਣੀਆਂ ਗੱਲਾਂ ਯਾਦ ਰੱਖ ਸਕਦਾ ਹੈ। ਉਹ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ 10-15 ਸਾਲ ਬਾਅਦ ਵੀ ਪਛਾਣ ਲੈਂਦੇ ਨੇ।
ਇਸੇ ਲਈ ਕਿਹਾ ਜਾਂਦਾ ਹੈ, "An elephant never forgets." Number 10, ਤੁਸੀਂ ਹਰ ਸੈਕਿੰਡ ਵਿੱਚ 50,000 ਸੈੱਲ ਮਾਰ ਰਹੇ ਹੋ। ਹਰ ਸੈਕਿੰਡ ਦੇ ਵਿੱਚ ਤੁਹਾਡੇ ਸਰੀਰ 'ਚ ਲਗਭਗ 50,000 ਸੈੱਲਾਂ ਦੀ ਮੌਤ ਹੁੰਦੀ ਆ ਤੇ ਉਹਨਾਂ ਦੀ ਥਾਂ ਨਵੇਂ ਸੈੱਲ ਬਣ ਰਹੇ ਹੁੰਦੇ ਆ। ਸਰੀਰ ਰੋਜ਼ਾਨਾ ਖੁਦ ਆਪਣੇ ਆਪ ਦੀ ਮੁਰੰਮਤ ਆਪ ਕਰ ਰਿਹਾ ਹੁੰਦਾ ਹੈ। ਨੰਬਰ 11, ਚੰਦ ਤੇ ਪੈਰ ਛੱਡ ਕੇ ਆਏ ਨਿਸ਼ਾਨ ਅਜੇ ਵੀ ਉੱਥੇ ਹੀ ਨੇ, ਕਿਉਂਕਿ ਚੰਦ ਉੱਤੇ ਕੋਈ ਹਵਾ ਨਹੀਂ ਹੁੰਦੀ। ਇਸ ਲਈ 1969 ਵਿੱਚ ਜਦੋਂ ਨੀਲ ਆਰਮਸਟਰਾਂਗ ਨੇ ਪੈਰ ਰੱਖਿਆ, ਉਹ ਨਿਸ਼ਾਨ ਅੱਜ ਤੱਕ ਉੱਥੇ ਹੀ ਹਨ। ਨੰਬਰ 12, ਆਵਾਜ਼ ਨੂੰ ਜ਼ਮੀਨ ਵਿੱਚੋਂ ਵੀ ਸੁਣਿਆ ਜਾ ਸਕਦਾ ਹੈ। ਕਈ ਜਾਨਵਰ ਜਿਵੇਂ ਹਾਥੀ ਅਤੇ ਗੈਂਡੇ ਜ਼ਮੀਨ ਰਾਹੀਂ ਆਵਾਜ਼ ਨੂੰ ਮਹਿਸੂਸ ਕਰ ਲੈਂਦੇ ਨੇ। ਇਸ ਤਰੀਕੇ ਨਾਲ ਉਹ ਕਿਲੋਮੀਟਰਾਂ ਦੂਰ ਹੋਣ ਦੇ ਬਾਵਜੂਦ ਵੀ ਇੱਕ ਦੂਜੇ ਨਾਲ ਸੰਪਰਕ ਕਰਦੇ ਰਹਿੰਦੇ ਹਨ। ਨੰਬਰ 13, ਅੰਤਰਿਕਸ਼ ਦੇ ਵਿੱਚ ਰੋਣਾ ਮੁਸ਼ਕਲ ਆ, ਕਿਉਂਕਿ ਉੱਥੇ ਗੁਰੂਤਵਾਕਰਸ਼ਣ ਨਹੀਂ ਹੁੰਦਾ। ਜਦੋਂ ਤੁਸੀਂ ਅੰਤਰਿਕਸ਼ ਵਿੱਚ ਰੋਵੋਗੇ, ਤੁਹਾਡੇ ਹੰਝੂ ਵਹਿ ਨਹੀਂ ਸਕਦੇ, ਉਹ ਗੋਲ ਰੂਪ ਦੇ ਵਿੱਚ ਅੱਖਾਂ ਦੇ ਆਲੇ ਦੁਆਲੇ ਚਿਪਕ ਜਾਂਦੇ ਹਨ। ਨੰਬਰ 14, ਕੁਝ ਕੀੜੇ ਆਪਣੇ ਸਿਰ ਤੋਂ ਵੱਖ ਹੋ ਕੇ ਵੀ ਜਿੰਦਾ ਰਹਿੰਦੇ ਹਨ, ਜਿਵੇਂ ਕਾਕਰੋਚ। ਜੇਕਰ ਤੁਸੀਂ ਇਸ ਦਾ ਸਿਰ ਵੀ ਕੱਟਦੇ ਹੋ, ਇਹ ਕਈ ਦਿਨਾਂ ਤੱਕ ਜਿਉਂਦਾ ਰਹਿੰਦਾ ਹੈ, ਕਿਉਂਕਿ ਇਸ ਦਾ ਦਿਮਾਗ ਸਿਰ ਵਿੱਚ ਨਹੀਂ, ਸਰੀਰ ਵਿੱਚ ਵੰਡਿਆ ਹੁੰਦਾ ਹੈ। ਨੰਬਰ 15, ਦਿਲ ਨੂੰ ਹਿਲਾ ਦੇਣ ਵਾਲਾ ਅਖੀਰਲਾ ਤੱਥ ਆ ਕਿ ਤੁਹਾਡੀ ਹੱਸਣ ਦੀ ਆਵਾਜ਼ ਵੀ ਇੱਕੋ ਜਿਹੀ ਨਹੀਂ ਹੁੰਦੀ। ਤੁਸੀਂ ਆਪਣੀ ਆਵਾਜ਼, ਆਪਣੇ ਹੱਸਣ ਦਾ ਢੰਗ ਤੇ ਆਪਣੀ ਚਾਲ, ਇਹ ਸਾਰੀਆਂ ਚੀਜ਼ਾਂ ਕਿਸੇ ਹੋਰ ਨਾਲ ਮੈਚ ਨਹੀਂ ਕਰ ਸਕਦੇ। ਇਹ ਤੁਹਾਡੀ ਇਤਿਹਾਸਿਕ ਕਲਾ ਹੈ, ਇਸ ਨੂੰ ਕੋਈ ਵੀ ਕਾਪੀ ਨਹੀਂ ਕਰ ਸਕਦਾ। ਅਖੀਰ ਦੇ ਵਿੱਚ ਮੈਂ ਇਹੀ ਕਹੂੰ ਵੀ ਇਹ ਸਾਰੇ ਤੱਥ ਸਾਨੂੰ ਦੱਸਦੇ ਨੇ ਕਿ ਦੁਨੀਆ ਸਿਰਫ ਨਜ਼ਰਾਂ ਨਾਲ ਨਹੀਂ, ਸੋਚ ਨਾਲ ਵੀ ਸਮਝੀ ਜਾਂਦੀ ਆ। ਸਾਡਾ ਸਰੀਰ, ਇਹ ਪ੍ਰਕਿਰਤੀ ਅਤੇ ਇਹ ਬ੍ਰਹਿਮੰਡ, ਇਹ ਸਭ ਕੁਝ ਅਜਿਹਾ ਹੈ ਜਿਸ ਨੂੰ ਜਾਣਨ ਲਈ ਸਾਨੂੰ ਇੱਕ ਜ਼ਿੰਦਗੀ ਕਾਫੀ ਨਹੀਂ ਆ। ਜੇ ਤੁਹਾਨੂੰ ਇਹ ਤੱਥ ਦਿਲਚਸਪ ਲੱਗੇ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਦੱਸਿਓ ਤੁਹਾਨੂੰ ਸਭ ਤੋਂ ਵਧੀਆ ਤੱਥ ਕਿਹੜਾ ਲੱਗਿਆ।